J D ਅੱਠ ਸੌ ਤੇਰਾਂ ਵਿੱਚ ਸਭ ਨੂੰ ਜੀ ਆਇਆਂ।
ਗੋਬਿੰਦ ਸਿਉ ਲਾਗੀ ਐਸੀ ਪ੍ਰੀਤ,
ਅੱਜ ਦੇ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਸ੍ਰੀ ਹੈੱਡ ਦਰਬਾਰ ਕੋਟ ਪੁਰਾਣ ਟਿੱਬੀ ਸਾਹਿਬ ਰੋਪੜ ਵਿਖੇ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਸ੍ਰੀ Guru Gobind Singh Ji ਦਾ ਪ੍ਰਕਾਸ਼ ਦਿਹਾੜਾ।
ਐਸੀ ਪ੍ਰੀਤ ਗੋਬਿੰਦ ਸਿਉ ਲਾਗੀ, ਐਸੀ ਪ੍ਰੀਤ। ਮਿਲ ਲਏ ਪੂਰਨ ਵਡ ਭਾਗੀ, ਮਿਲ ਲਏ ਪੂਰਨ ਵਡ ਭਾਗੀ, ਐਸੀ ਪ੍ਰੀਤ ਗੋਬਿੰਦ ਸਿਉ ਲਾਗੀ, ਐਸੀ ਪ੍ਰੀਤ, ਐਸੀ ਪ੍ਰੀਤ। ਗੁਰ ਨਹੀਂ ਇੱਕ ਤਿਲ ਦਾ ਮਿੱਤਰ ਨਹੀਂ ਇੱਕ ਤਿਲ ਦਾਤਾਰ। ਵਾਹਿਗੁਰੂ। ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ, ਮਿਲ ਮੇਰੇ ਗੋਬਿੰਦ ਆਪਣਾ ਨਾਮ ਦੇਹੋ, ਨਾਮ ਬਿਨਾ ਤ੍ਰਿਪਤ
ਸੱਚੇ ਗੁਰੂ ਨੇ।
ਗੁਰਦੁਆਰਾ ਸਾਹਿਬ ਵਿਖੇ ਬੀਬੀਆਂ ਬਹੁਤ ਹੀ ਸੇਵਾ ਭਾਵਨਾ ਨਾਲ ਲੰਗਰ ਦੀ ਤਿਆਰੀ ਵਿੱਚ ਜੁਟੀਆਂ ਹੋਈਆਂ।
ਬਾਬੇ ਭਰੀ ਜਾਂਦੇ ਆ।
ਬਾਰੇ ਆ ਕਿ ਬਣ ਗਏ ਪਹਿਲੇ ਹੀ?
ਦੇਖਦਾ
ਇਹ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਵਿੱਚ ਲੰਗਰ
ਬਾਬੇ ਭਰੇ ਕੁਝ ਬਾਬੇ।
ਇਹ ਦਾਲ
ਤਿਆਰ ਹੋ ਰਿਹਾ।
ਇਹ ਹੈਗੀ ਆ ਜੀਵੀਕੰਦ ਦੀ ਸਬਜ਼ੀ, ਜੀਵੀਕੰਦ ਦਾਲ
ਇਹ ਆ ਜੀ ਗੁਰਦੁਆਰਾ ਸਾਹਿਬ ਦਾ ਰਸੋਈ ਘਰ,
ਇੱਧਰ ਦਾਲ ਆ।
ਇੱਥੇ ਲੰਗਰ ਤਿਆਰ ਹੋ ਰਿਹਾ। ਇਹ ਗੁਰਦੁਆਰਾ ਸਾਹਿਬ ਵਿਖੇ ਆ ਰਹੀਆਂ ਸੰਗਤਾਂ ਦੇ ਲਈ ਜਲੇਬੀਆਂ ਦਾ ਲੰਗਰ ਤਿਆਰ ਹੋ ਰਿਹਾ। ਇਹ ਆ ਜੀ ਸੰਗਤਾਂ ਦੇ ਲਈ ਜਲੇਬੀਆਂ ਦਾ ਲੰਗਰ ਜੋ ਤਿਆਰ ਹੋ ਰਿਹਾ। ਇਹ ਜਲੇਬੀਆਂ ਦੇਸੀ ਘਿਓ ਦੇ ਵਿੱਚ ਤਿਆਰ ਕੀਤੀਆਂ ਜਾ ਰਹੀਆਂ। ਇਹ ਚਾਹ ਦੇ ਨਾਲ ਪਕੌੜਿਆਂ ਦਾ ਲੰਗਰ ਜਿਹੜਾ ਤਿਆਰ ਕੀਤਾ ਜਾ ਰਿਹਾ। ਬੇਸਣ ਘੋਲ ਕੇ ਰੱਖਿਆ ਹੋਇਆ, ਪਿਆਜ਼ ਕੱਟੇ ਹੋਏ ਨੇ ਔਰ ਇੱਧਰ ਪਕੌੜਿਆਂ ਦੇ ਵਿੱਚ ਪਾਉਣ ਨੂੰ ਗੋਭੀ ਕੱਟੀ ਹੋਈ ਆ। ਕੜਾਹੀ 'ਚ ਤੇਲ ਆਲਰੇਡੀ ਰੱਖਿਆ ਹੋਇਆ, ਨਾਲੋਂ ਨਾਲ ਤਾਜ਼ੇ ਪਕੌੜੇ ਨਿਕਲ ਰਹੇ ਨੇ। ਆਹ ਪਕੌੜੇ ਬਣਾ ਕੇ ਪਹਿਲੇ ਰੱਖੇ ਹੋਏ ਨੇ। ਇੱਧਰ ਬੀਬੀਆਂ ਸੰਗਤਾਂ ਦੇ ਲਈ ਪ੍ਰਸਾਦੇ ਤਿਆਰ ਕਰ ਰਹੀਆਂ। ਇਹ ਰਸੋਈ ਹਾਲ ਦੇ ਵਿੱਚ ਸਬਜ਼ੀਆਂ ਤਿਆਰ ਹੋ ਰਹੀਆਂ ਨੇ। ਇੱਧਰ ਗੁਰਦੁਆਰਾ ਸਾਹਿਬ ਦੇ ਸੇਵਾਦਾਰਾਂ ਵੱਲੋਂ ਬਹੁਤ ਹੀ ਸਤਿਕਾਰ ਨਾਲ ਸੰਗਤਾਂ ਨੂੰ ਲੰਗਰ ਛਕਾਇਆ ਜਾ ਰਿਹਾ। ਸੰਗਤਾਂ ਗੁਰਦੁਆਰਾ ਸਾਹਿਬ ਵਿਖੇ ਲੰਗਰ ਛਕਦੀਆਂ ਹੋਈਆਂ।
ਇੱਧਰ ਬੱਚੇ ਗੁਰਦੁਆਰਾ ਸਾਹਿਬ ਵਿਖੇ ਫੁਹਾਰਿਆਂ ਦਾ ਆਨੰਦ ਲੈ ਰਹੇ ਨੇ। ਇਹ ਤੁਹਾਨੂੰ ਦਿਖਾਇਆ ਜੀ ਗੁਰਦੁਆਰਾ ਹੈਡ ਦਰਬਾਰ ਕੋਟ ਪੁਰਾਣ ਵਿਖੇ ਬਹੁਤ ਹੀ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਸ੍ਰੀ Guru Gobind Singh Ji ਦਾ ਪ੍ਰਕਾਸ਼ ਦਿਹਾੜਾ। ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।